ਵਿੱਚੋਂ ਦੋ ਚਾਰ ਸਿੱਖ ਬੋਲੇ, ਕਹਿੰਦੇ ਕੱਪੜੇ ਵੇਖੇ ਤੂੰ, ਇਹ ਕਵੀਆਂ ਵਾਲੇ, ਜੋੜਾ ਤੇਰਾ ਟੁੱਟਿਆ, ਮੈਲੇ ਤੇਰੇ ਕੱਪੜੇ ਨੇ, ਉਹ ਤੂੰ ਨਾ ਕਵੀ ਐ, ਕਵੀਆਂ ਵਾਲੇ ਕੱਪੜੇ ਵੇਖੇ ਨੇ? ਉਹ ਚੁੱਪ ਕਰ ਗਏ। ਇੱਕ ਸਿੱਖ ਨੂੰ ਤਰਸ ਆਇਆ, ਉਹ ਕਹਿੰਦਾ ਭਾਈ ਕੋਈ ਗੱਲ ਨਹੀਂ, ਦਿਲ ਹੌਲਾ ਨਾ ਕਰ, ਸ਼ਾਮੀ ਚਾਰ ਵਜੇ ਗੁਰੂ ਗੋਬਿੰਦ ਸਾਹਿਬ ਮਹਾਰਾਜ ਦਰਬਾਰ ਲਾਉਂਦੇ ਨੇ ਕਵੀਆਂ ਦਾ, ਤੂੰ ਵੀ ਆ ਜਾਈਂ। ਦਰਬਾਰ ਲੱਗਾ ਸ੍ਰੀ ਗੁਰੂ ਗੋਬਿੰਦ ਸਾਹਿਬ ਮਹਾਰਾਜ ਦਾ, ਉਹ ਕਵੀ ਆ ਗਿਆ, ਆ ਕੇ ਨਮਸਕਾਰ ਕੀਤੀ। ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਦੇ ਵੱਲ ਵੇਖ ਕੇ ਪਾਤਸ਼ਾਹ ਨੇ ਪੁੱਛਿਆ, ਜੀ ਤੁਸੀਂ ਕੌਣ ਹੋ? ਉਹ ਹੱਥ ਜੋੜ ਕੇ ਕਹਿੰਦਾ, ਜੀ ਮੈਂ ਇੱਕ ਛੋਟਾ ਜਿਹਾ ਕਵੀ ਹਾਂ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ, ਜੀ ਕਿੱਥੋਂ ਆਏ ਹੋ? ਕਹਿੰਦਾ, ਜੀ ਮੈਂ ਕਟੌਚ ਰਿਆਸਤ ਤੋਂ ਆਇਆ। ਨੈਣਾ ਦੇਵੀ ਦਾ ਪਹਾੜ ਟੱਪ ਕੇ ਕਹਿਲੂਰ ਆਉਂਦਾ, ਕਹਿਲੂਰ ਤੋਂ ਅੱਗੇ ਕਟੌਚ। ਜੀ ਮੈਂ ਕਟੌਚ ਰਿਆਸਤ ਤੋਂ ਆਇਆ। ਪਾਤਸ਼ਾਹ ਕਹਿੰਦੇ, ਜੀ ਤੁਹਾਡਾ ਨਾਮ ਕੀ ਹੈ? ਉਹ ਬੰਦੇ ਨੇ ਬੜੇ ਸੁੰਦਰ ਢੰਗ ਨਾਲ ਗੱਲ ਕਹੀ, ਕਹਿੰਦਾ ਜੀ ਗਰੀਬਾਂ ਦਾ ਕਾਹਦਾ ਨਾਮ ਹੁੰਦਾ, ਨਾਮ ਤੇ ਅਮੀਰਾਂ ਦਾ ਹੁੰਦਾ। ਮਹਾਰਾਜ ਗਰੀਬੀ ਵਿੱਚ ਤਾਂ ਚੰਗੇ ਭਲੇ ਦਾ ਵੀ ਨਾਮ ਵਿਗੜ ਜਾਂਦਾ ਹੈ। ਪਾਤਸ਼ਾਹ ਬੜੇ ਖੁਸ਼ ਹੋਏ, ਕਹਿੰਦੇ ਭਾਈ ਫਿਰ ਵੀ ਕੋਈ ਤੁਹਾਡੇ ਮਾਂ ਪਿਓ ਨੇ ਜਿਹੜਾ ਨਾਮ ਰੱਖਿਆ ਉਹ ਦੱਸੋ। ਤਾਂ ਉਹ ਕਵੀ ਬੋਲਿਆ, ਕਹਿੰਦਾ ਮਹਾਰਾਜ ਮਾਂ ਪਿਓ ਨੇ ਨਾਮ ਰੱਖਿਆ ਸੀ ਹੰਸ ਰਾਮ, ਤੇ ਮਹਾਰਾਜ ਮੈਂ ਕਦੇ ਹੰਸ ਰਾਮ ਕੰਨਾਂ ਨਾਲ ਸੁਣਿਆ ਨਹੀਂ ਆਪਣਾ ਨਾਮ, ਨਾ ਮੈਨੂੰ ਕਿਸੇ ਨੇ ਹੰਸ ਰਾਮ ਕਿਹਾ। ਮਹਾਰਾਜ ਜਦੋਂ ਦਾ ਸੁਣਿਆ ਏਦਾਂ ਹੀ ਸੁਣਿਆ, ਲੋਕ ਹੰਸੂ ਹੀ ਕਹਿੰਦੇ ਆ। ਉਹ ਹੰਸੂ ਕੋਈ ਕਵਿਤਾ ਹੀ ਸੁਣਾ ਦੇ। ਕਹਿੰਦੇ ਮਹਾਰਾਜ ਹੰਸੂ ਤਾਂ ਸੁਣਿਆ, ਹੰਸ ਰਾਮ ਕਦੇ ਮੈਂ ਸੁਣਿਆ ਨਹੀਂ ਨਾਮ, ਮਾਂ ਪਿਓ ਨੇ ਹੰਸ ਰਾਮ ਰੱਖਿਆ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੜੇ ਅਦਬ ਨਾਲ ਬੋਲੇ, ਕਹਿੰਦੇ kavi hansraam ਜੀ ਫਿਰ ਸੁਣਾਓ ਕੋਈ ਕਵਿਤਾ। ਜਦੋਂ ਜੀ ਸੁਣਿਆ ਨਾ ਉਹਨੇ ਨਾਲ, ਤਾਂ ਉਹਦੀਆਂ ਅੱਖਾਂ ਭਰ ਆਈਆਂ, ਵਾਹ ਦੀਨ ਦੁਨੀ ਦੇ ਪਾਤਸ਼ਾਹ, ਐਡਾ ਵੱਡਾ ਦਾਤਾ ਹੋਵੇਂ ਤੇ ਮੇਰਾ ਨਾਮ ਇੰਨੇ ਅਦਬ ਨਾਲ ਜੀ ਕਹਿੰਦੇ ਹੋ, kavi hansraam ਜੀ, ਇੰਨੇ ਅਦਬ ਨਾਲ। ਪਾਤਸ਼ਾਹ ਕਹਿੰਦੇ kavi hansraam ਜੀ ਸੁਣਾਓ ਕੁਝ। ਉਹਨੇ ਫਿਰ ਇੱਕ ਰੁਬਾਈ, ਇੱਕ ਕਵਿਤਾ ਸੁਣਾਈ। ਜਦੋਂ ਇੱਕ ਕਵਿਤਾ ਸੁਣਾਇਆ, ਹਜ਼ੂਰ ਕਹਿੰਦੇ ਹੋਰ ਸੁਣਾਓ। ਉਹਨੇ ਇੱਕ ਕਵਿਤਾ ਹੋਰ ਸੁਣਾਈ। ਪਾਤਸ਼ਾਹ ਕਹਿੰਦੇ ਭਾਈ ਹੋਰ ਸੁਣਾਓ। ਉਹਨੇ ਫਿਰ ਸੁਣਾਇਆ। ਹਜ਼ੂਰ ਕਹਿੰਦੇ ਜੋ ਹੋਰ ਆਉਂਦਾ ਉਹ ਵੀ ਸੁਣਾਓ। ਸਵਾ ਘੰਟਾ ਉਹਦੇ ਕੋਲੋਂ ਸੁਣਦੇ ਰਹੇ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਬਹੁਤ ਪ੍ਰਸੰਨ ਹੋ ਗਏ ਨਾ ਸੁਣ ਕੇ, ਤੇ ਪਾਤਸ਼ਾਹ ਨੇ ਸਜੇ ਕਵੀਆਂ ਦੇ ਦਰਬਾਰ ਵਿੱਚ ਖਜ਼ਾਨਚੀ ਸੱਦਿਆ। ਆਪਣਾ ਖਜ਼ਾਨਚੀ ਸੱਦ ਕੇ ਪਾਤਸ਼ਾਹ ਕਹਿੰਦੇ ਖਜ਼ਾਨਚੀ ਰਾਮਚੰਦ ਜੀ, ਖਜ਼ਾਨਾ ਵੇਖੋ ਕਿੰਨੀ ਕਮਾਇਆ ਪਈ ਹੈ।
ਕਹਿੰਦੇ ਮਹਾਰਾਜ ਸੱਤ ਵਚਨ। ਖਜ਼ਾਨਾ ਵੇਖਿਆ, ਖਜ਼ਾਨਚੀ ਆ ਕੇ ਕਹਿੰਦਾ ਜੀ ਅਠਾਰਾਂ ਹਜ਼ਾਰ ਰਜਤਪਣ ਪਿਆ। ਰਜਤਪਣ ਕਹਿੰਦੇ ਨੇ ਚਾਂਦੀ ਦੀਆਂ ਮੋਹਰਾਂ ਨੂੰ। ਉਸ ਵਕਤ ਚਾਂਦੀ ਦੀਆਂ ਮੋਹਰਾਂ ਚੱਲਦੀਆਂ ਸੀ। ਕਹਿੰਦੇ ਜੀ ਅਠਾਰਾਂ ਹਜ਼ਾਰ ਰਜਤਪਣ ਪਿਆ। ਸ਼੍ਰੀ ਗੁਰੂ ਗੋਬਿੰਦ ਸਾਹਿਬ ਮਹਾਰਾਜ ਬੋਲੇ, ਕਹਿੰਦੇ ਖਜ਼ਾਨਾ ਖਾਲੀ ਕਰ ਦਿਓ। ਕਹਿੰਦੇ ਖਜ਼ਾਨਚੀ ਰਾਮਚੰਦ ਜੀ ਥੈਲੀਆਂ ਭਰ ਲਿਆਓ, ਪੂਰੇ ਦਾ ਪੂਰਾ ਖਜ਼ਾਨਾ ਕਵੀ ਹੰਸ ਰਾਮ ਜੀ ਨੂੰ ਦੇ ਦਿਓ। ਜਦੋਂ ਇੰਨੀ ਗੱਲ ਕਹੀ, ਉਹਨੇ ਹੱਥ ਜੋੜ ਕੇ ਅੱਖਾਂ ਭਰ ਲਈਆਂ, ਮਹਾਰਾਜ ਮਜ਼ਾਕ ਕਰਦੇ ਹੋ ਪਾਤਸ਼ਾਹ, ਮੈਨੂੰ ਤਾਂ ਦੋ ਚਾਰ ਮੋਹਰਾਂ ਦੇ ਦਿਓ, ਮੇਰੀ ਗਰੀਬੀ ਕੱਟੀ ਜਾਣੀ ਹੈ। ਮਹਾਰਾਜ ਮੈਂ ਇੰਨਾ ਖਜ਼ਾਨਾ ਕੀ ਕਰਨਾ, ਗਰੀਬ ਬੰਦਾ ਕਿੱਥੇ ਰੱਖਾਂਗਾ? ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ ਤੈਨੂੰ ਗਰੀਬ ਨਹੀਂ ਰਹਿਣ ਦੇਣਾ ਕਵੀ ਹੰਸ ਰਾਮ ਜੀ, ਤੁਹਾਨੂੰ ਰਾਜੇ ਬਣਾਉਣਾ, ਰਾਜੇ, ਪੂਰਾ ਖਜ਼ਾਨਾ ਤੁਹਾਨੂੰ। ਥੈਲੀਆਂ ਭਰ ਲਿਆਂਦੀਆਂ, ਖਜ਼ਾਨਾ ਖਾਲੀ ਕੀਤਾ, ਅਠਾਰਾਂ ਹਜ਼ਾਰ ਰਜਤਪਣ ਮੋਹਰੇ ਰੱਖ ਦਿੱਤੀਆਂ ਥੈਲੀਆਂ। ਪੂਰੇ ਭਰਿਆ ਹੋਇਆ ਪੰਡਾਲ ਦੀਵਾਨ ਦੇਖੇ। ਫਿਰ ਪਾਤਸ਼ਾਹ ਬੋਲੇ, ਕਹਿੰਦੇ ਖਜ਼ਾਨਚੀ ਰਾਮਚੰਦ ਜੀ, ਕਹਿੰਦੇ ਮਹਾਰਾਜ ਹੁਕਮ। ਕਹਿੰਦੇ ਜਿਹੜਾ ਗਵਾਲੀਅਰ ਦੀ ਸੰਗਤ ਨੇ ਹਾਥੀ ਭੇਂਟ ਕੀਤਾ, ਕਹਿੰਦੇ ਹਾਂਜੀ ਮਹਾਰਾਜ। ਕਹਿੰਦੇ ਉਹਦੇ ਉੱਤੇ ਪਾਲਕੀ ਸਜਾਓ, ਉਹ ਹਾਥੀ ਵੀ ਕਵੀ ਹੰਸ ਰਾਮ ਨੂੰ ਦੇ ਦਿਓ, ਜਦੋਂ ਕਿਤੇ ਆਉਣ ਜਾਣ ਹਾਥੀਆਂ ਤੇ ਆਇਆ ਕਰਨ, ਕਿਉਂਕਿ ਰਾਜੇ ਲੋਕ ਹਾਥੀਆਂ ਤੇ ਆਉਂਦੇ ਨੇ। ਉਹ ਰੋ ਪਿਆ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੇ ਹਾਥੀ ਵੀ ਉਹਨੂੰ ਦਿੱਤਾ, ਖਜ਼ਾਨਾ ਵੀ ਦਿੱਤਾ। ਜਦੋਂ ਉਹ ਕਟੌਚ ਰਿਆਸਤ ਵੱਲ ਤੁਰਨ ਲੱਗਾ ਅਨੰਦਪੁਰ ਸਾਹਿਬ ਤੋਂ, ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਨੂੰ ਵਿਦਿਆ ਕਰਨ ਆਏ। ਪਾਤਸ਼ਾਹ ਨੇ ਕਿਹਾ ਜੀ ਹਾਥੀ ਤੇ ਬੈਠੋ। ਨਾਲ ਗਿਆਰਾਂ ਸਿੱਖ ਦਿੱਤੇ, ਘੋੜਿਆਂ ਤੇ ਖਜ਼ਾਨਾ ਲੱਦਿਆ। ਕਹਿੰਦੇ ਜਾਓ ਇਹਦੇ ਪਿੰਡ ਛੱਡ ਕੇ ਆਓ। ਜਦੋਂ ਇਹ ਪਿੰਡ ਜਾਵੇ ਨਾ, ਇਲਾਕੇ ਦੇ ਲੋਕ ਪਿੰਡ ਦੇ ਵੇਖਣ ਕੋਈ ਕਵੀ ਹੰਸ ਰਾਮ ਆ ਰਿਹਾ, ਕਿਸੇ ਕਵੀ ਹੰਸ ਰਾਮ ਨੂੰ ਗੁਰੂ ਨੇ ਰਾਜਾ ਬਣਾਤਾ, ਇਹਦੇ ਪਿੰਡ ਛੱਡ ਕੇ ਆਓ। ਹਾਥੀ ਤੇ ਬਿਠਾਇਆ, ਖਜ਼ਾਨਾ ਲੱਦ ਦਿੱਤਾ। ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਤੋਰਨ ਲੱਗੇ ਨਾ, ਹੰਸ ਰਾਮ ਕਵੀ ਰੋ ਪਿਆ। ਪਾਤਸ਼ਾਹ ਕਹਿੰਦੇ ਜੀ ਹੁਣ ਕਿਉਂ ਰੋਂਦੇ ਹੋ? ਕਹਿੰਦਾ ਮਹਾਰਾਜ ਮੈਂ ਹਾਥੀ ਮੰਗਿਆ ਨਹੀਂ, ਤੁਸੀਂ ਆਪ ਦਿੱਤਾ। ਮਹਾਰਾਜ ਮੈਂ ਖਜ਼ਾਨਾ ਮੰਗਿਆ ਨਹੀਂ, ਮਹਾਰਾਜ ਤੁਸੀਂ ਆਪੇ ਹੀ ਦਿੱਤਾ। ਹੇ ਪਾਤਸ਼ਾਹ ਹੁਣ ਇੱਕ ਕਿਰਪਾ ਕਰੋ, ਇੱਕ ਚੀਜ਼ ਮੈਂ ਮੰਗ ਕੇ ਲੈਣੀ ਹੈ। ਜਿਹੜੇ ਕੋਲ ਬੰਦੇ ਈਰਖਾ ਕਰਨ ਵਾਲੇ ਸੀ ਨਾ, ਉਹ ਵੇਖ ਕੇ ਇੱਕ ਦੂਏ ਨਾਲ ਗੱਲਾਂ ਕਰਨ ਲੱਗ ਪਿਆ। ਕਹਿੰਦੇ ਲਓ ਆ ਗਿਆ ਨਾ ਨੀਚਤਾ ਤੇ, ਦਿਖਾਤੀ ਇਹਨੇ ਆਪਣੀ ਗਰੀਬੀ। ਮਹਾਰਾਜ ਨੇ ਇੰਨਾ ਕੁਝ ਦਿੱਤਾ, ਇਹ ਫਿਰ ਕਹਿੰਦਾ ਮੈਂ ਕੁਝ ਮੰਗਣਾ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਦੱਸੋ ਕੀ ਚਾਹੀਦਾ? ਕਵੀ ਹੰਸ ਰਾਮ ਬੋਲਿਆ, ਆਹ ਚੀਜ਼ ਆਪਾਂ ਸਾਰਿਆਂ ਨੂੰ ਮੰਗਣ ਦੀ ਲੋੜ ਹੈ।
kavi hansraam ਕਹਿੰਦਾ, ਮਹਾਰਾਜ ਮੈਂ ਹਾਥੀ ਮੰਗਿਆ ਨਹੀਂ, ਤੁਸੀਂ ਆਪੇ ਹੀ ਦਿੱਤਾ। ਮੈਂ ਖਜ਼ਾਨਾ ਮੰਗਿਆ ਨਹੀਂ, ਤੁਸੀਂ ਖੁਸ਼ ਹੋ ਕੇ ਆਪੇ ਹੀ ਦਿੱਤਾ। ਹੇ ਗੁਰੂ ਗੋਬਿੰਦ ਸਿੰਘ ਮਹਾਰਾਜ, ਇੱਕ ਚੀਜ਼ ਮੈਂ ਮੰਗ ਕੇ ਲੈਣੀ ਹੋ, ਕਿਰਪਾ ਕਰੋ ਮੈਨੂੰ ਆਪਣੇ ਚਰਨਾਂ 'ਚ ਥਾਂ ਦੇ ਦਿਓ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਪਿਆਰ ਵਿੱਚ ਆ ਕੇ kavi hansraam ਨੂੰ ਘੁੱਟ ਕੇ ਗਲ ਨਾਲ ਲਾ ਲਿਆ। ਕਹਿੰਦੇ, ਹੰਸ ਰਾਮ ਜੀ, ਅਨੰਦਪੁਰ ਸਾਹਿਬ ਆਉਂਦੇ ਰਿਓ, ਅਨੰਦਪੁਰ ਸਾਹਿਬ ਆਉਂਦੇ ਰਿਓ, ਗੁਰੂ ਨਾਨਕ ਨਜ਼ਰ ਕਰਨਗੇ, ਤੁਹਾਨੂੰ ਥਾਂ ਜ਼ਰੂਰ ਮਿਲੇਗੀ। ਕਦੇ ਕਦੇ ਬਵੰਜਾ ਕਵੀਆਂ ਦੀ ਲਿਸਟ ਪੜ੍ਹਿਓ, ਜਿਹੜੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬਵੰਜਾ ਕਵੀ, ਉਹਦੇ ਵਿੱਚ ਇੱਕ kavi hansraam ਜੀ ਵੀ ਪੜ੍ਹੋਗੇ ਤੁਸੀਂ। ਪਾਤਸ਼ਾਹ ਨੇ ਥਾਂ ਦਿੱਤੀ ਫਿਰ ਉਹਨੂੰ, ਜਦੋਂ ਹਾਥੀ ਤੇ ਬਿਠਾਇਆ ਉਹਨੂੰ, ਖਜ਼ਾਨਾ ਲੱਦ ਕੇ ਸਿੱਖ ਤੋਰੇ। ਪਾਤਸ਼ਾਹ ਨੇ ਕਿਹਾ, ਮੋਹਰੇ ਨਗਾਰਾ ਵਜਾਓ ਭਾਈ। ਇੱਕ ਸਿੱਖ ਇੱਕ ਘੋੜੇ ਤੇ ਨਗਾਰਾ ਬੰਨਿਆ, ਨਗਾਰੇ ਵਜਾ ਕੇ ਉਹਦੇ ਪਿੰਡ ਛੱਡਣ ਗਏ। ਤੁਰਨ ਲੱਗੇ ਤੇ kavi hansraam ਕਹਿੰਦਾ, ਮਹਾਰਾਜ ਸੁਣਿਆ ਸੀ ਕਿ ਨੀਚੇ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ। ਮਹਾਰਾਜ ਅੱਜ ਵੇਖ ਲਿਆ, ਤੁਸੀਂ ਨੀਵਿਆਂ ਨੂੰ ਉੱਚੇ ਕਰ ਦਿੰਦੇ ਹੋ। ਜਦੋਂ ਕਟੌਚ ਰਿਆਸਤ ਵੜਿਆ ਨਾ ਪਹਾੜ ਟੱਪ ਕੇ, ਤਾਂ ਕਟੌਚ ਰਿਆਸਤ ਦਾ ਰਾਜਾ ਕਿਰਪਾਲ ਚੰਦ ਕਟੋਚੀਆ ਉਹ ਸ਼ਿਕਾਰ ਖੇਡਣ ਆਇਆ। ਉਹਨੇ ਸ਼ਿਕਾਰ ਖੇਡਦਿਆਂ ਵੇਖਿਆ, ਕਹਿੰਦਾ ਹਾਥੀ ਤੇ ਕੋਈ ਬੈਠਾ ਆਉਂਦਾ, ਮੋਹਰੇ ਖਜ਼ਾਨਾ ਲੱਦਿਆ, ਨਗਾਰਾ ਵੱਜਦਾ, ਕੋਈ ਰਾਜਾ ਲੱਗਦਾ। ਉਹ ਕਿਰਪਾਲ ਚੰਦ ਕਟੋਚੀਆ ਘੋੜੇ ਤੋਂ ਉਤਰਿਆ ਤੇ ਹੱਥ ਜੋੜ ਕੇ ਅੱਗੇ ਆ ਕੇ ਕਹਿੰਦਾ, ਜੀ ਕਿਸੇ ਰਿਆਸਤ ਦੇ ਰਾਜੇ ਹੋ ਤੁਸੀਂ? kavi hansraam ਦੀਆਂ ਅੱਖਾਂ ਵਹਿ ਤੁਰੀਆਂ, ਉਹ ਪੁੱਬ ਨਿਕਲੀ, ਰੋ ਪਿਆ, ਵਾਹ ਓਏ ਦਾਤਿਆ, ਜਿਹਦੀ ਰਿਆਸਤ ਵਿੱਚ ਮੈਨੂੰ ਕੋਈ ਕੌਡੀਓਂ ਖੋਟਾ ਨਹੀਂ ਸੀ ਪੁੱਛਦਾ, ਲੋਕ ਹੰਸੂ ਕਹਿੰਦੇ ਸੀ, ਅੱਜ ਉਸ ਰਿਆਸਤ ਦਾ ਰਾਜਾ ਹੱਥ ਜੋੜ ਕੇ ਕਹਿੰਦਾ ਰਾਜੇ ਹੋ ਤੁਸੀਂ ਕੋਈ? ਉਹ kavi hansraam ਅੱਖਾਂ ਭਰ ਕੇ ਰੋ ਪਿਆ। ਕਿਰਪਾਲ ਚੰਦ ਕਟੋਚੀਆ ਰਾਜਾ ਕਹਿੰਦਾ, ਜੀ ਰਾਜੇ ਹੋ ਕਿਸੇ ਰਿਆਸਤ ਦੇ? ਤੇ kavi hansraam ਬੋਲਿਆ ਅੱਖਾਂ ਭਰ ਕੇ, ਕਹਿੰਦਾ ਮੈਂ ਕੋਈ ਰਾਜਾ ਰੂਜਾ ਨਹੀਂ ਹਾਂ। ਤੇ ਕਿਰਪਾਲ ਚੰਦ ਕਟੋਚੀਆ ਕਹਿੰਦਾ, ਜੇ ਰਾਜਾ ਨਹੀਂ ਹਾਥੀ ਤੇ ਕਿਵੇਂ ਬੈਠਾ? ਜੇ ਰਾਜਾ ਨਹੀਂ ਆ, ਖਜ਼ਾਨਾ ਲੱਦਿਆ, ਨਗਾਰਾ ਵੱਜਦਾ, ਫਿਰ ਕੌਣ ਹੈ? ਰਾਜੇ ਲੋਕ ਹਾਥੀਆਂ ਤੇ ਬਹਿੰਦੇ ਨੇ। ਓਏ ਜੇ ਤੂੰ ਰਾਜਾ ਨਹੀਂ ਫਿਰ ਕੌਣ ਹੈ? ਕਿਰਪਾਲ ਚੰਦ ਕਟੋਚੀਆ ਜਦੋਂ ਪੁੱਛਦਾ, kavi hansraam ਪਤਾ ਕੀ ਕਹਿੰਦਾ? ਕਹਿੰਦਾ ਮੈਂ ਕੋਈ ਰਾਜਾ ਨਹੀਂ, ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਦਾ ਮੰਗਤਾ ਜਾ ਰਿਹਾ। ਮੈਂ ਕੋਈ ਰਾਜਾ ਨਹੀਂ, ਮੈਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਦਾ ਮੰਗਤਾ ਜਾ ਰਿਹਾ। ਜਿਹੜੀ ਗੱਲ ਫਿਰ ਹੰਸ ਰਾਮ ਕਵੀ ਨੇ ਕਹੀ, ਉਹ ਕਹਿੰਦਾ ਗੁਰੂ ਗੋਬਿੰਦ ਕੇ ਮੰਗੇ ਕਵੀ ਰਾਜ ਚਲੇ ਜਾਤ ਹੈ। ਮੈਂ ਇੱਕ ਨਿਗੁਣਾ ਜਿਹਾ ਮੰਗਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਘਰ ਦਾ ਮੰਗਤਾ ਜਾ ਰਿਹਾ, ਮੈਂ ਕੋਈ ਰਾਜਾ ਨਹੀਂ। ਤੇ ਕਿਰਪਾਲ ਚੰਦ ਕਟੋਚੀਏ ਨੇ ਹੈਰਾਨ ਹੋ ਕੇ ਕਿਹਾ ਸੀ, ਕਹਿੰਦਾ ਅੱਛਾ, ਜਿਹੜੇ ਦਾਤੇ ਦੇ ਮੰਗਤੇ ਹਾਥੀਆਂ ਤੇ ਆਉਂਦੇ ਨੇ, ਓਏ ਦਾਤਾ ਕਿੰਨਾ ਵੱਡਾ ਹੋਏਗਾ।
ਜਿਹਦੇ ਘਰ ਦੇ ਮੰਗਤਿਆਂ ਕੋਲ ਹਾਥੀ ਨੇ, ਉਹ ਘਰ ਦਾ ਦਾਤਾ ਕਿੰਨਾ ਵੱਡਾ ਹੋਏਗਾ। ਕਿਰਪਾਲ ਚੰਦ ਕਟੋਚੀਆ ਕਹਿੰਦਾ, ਮੈਂ ਵੀ ਅਨੰਦਪੁਰ ਸਾਹਿਬ ਵੇਖ ਕੇ ਆਉਣਾ, ਓਏ ਜਿਹਦੇ ਘਰ ਦੇ ਮੰਗਤਿਆਂ ਕੋਲ ਹਾਥੀ ਨੇ, ਉਹ ਦਾਤਾ ਕਿੰਨਾ ਮਹਾਨ ਹੋਏਗਾ। ਸਾਧ ਸੰਗਤ, ਜਦੋਂ ਵੀ ਵਕਤ ਬਣੇ ਅਨੰਦਪੁਰ ਸਾਹਿਬ ਜਾਇਆ ਕਰੋ। ਕਲਗੀਧਰ ਪ੍ਰੀਤਮ ਪਾਤਸ਼ਾਹ ਆਪਣਾ ਸਭ ਕੁਝ ਲੁਟਾ ਕੇ ਸਾਨੂੰ ਅਮਹਿਲ ਦੇ ਗਏ ਨੇ, ਸਾਨੂੰ ਖੁਸ਼ੀਆਂ ਦੇ ਗਏ ਨੇ। ਉਸ ਦਾਤੇ ਦਾ ਆਪਾਂ ਸ਼ੁਕਰਾਨਾ ਕਰਨਾ। ਮੈਂ ਕਈ ਵਾਰ ਇਹ ਲਾਈਵ ਕਥਾ ਤੋਂ ਬੇਨਤੀ ਕੀਤੀ, ਸਿੱਖੋ, ਜਦੋਂ ਕਦੇ ਲੋੜ ਪਵੇ ਨਾ ਕੋਈ ਚੀਜ਼ ਮੰਗਣ ਦੀ, ਕਦੇ ਵੀ ਲੋੜ ਪਵੇ, ਕਿਸੇ ਮੰਗਤੇ ਕੋਲੋਂ ਨਾ ਮੰਗਿਓ। ਜਦੋਂ ਮੰਗਣ ਦੀ ਲੋੜ ਪਵੇ ਦਾਤੇ ਕੋਲੋਂ ਮੰਗਿਓ, ਸਭ ਕੁਝ ਦੇ ਦਿੰਦਾ। ਸਾਧ ਸੰਗਤ।